ਸਤਿਕਾਰਯੋਗ ਪਿਆਰਿਆ ਸੰਗਤ ਜੀ, ਜਿਹੜੀ ਮੈਂ ਲਿਖਤ ਪੜ੍ਹਨ ਲੱਗਾ, 3 ਨੰਬਰ ਗ੍ਰੰਥ ਤੇ 235 ਸਫ਼ੇ ਤੇ ਆ। ਉੱਠ ਲਾਲ ਇਕ ਲੈ ਅੰਗੜਾਈ, ਮਿਲਣ ਆਈ ਤੇਰੀ ਚਾਚੀ ਤਾਈ। ਭਾਈਆਂ ਨਾਲ ਹੱਥ ਮਿਲਾਈਂ, ਭੈਣਾਂ ਤਾਈਂ ਸੀਸ ਝੁਕਾਈਂ। ਲੱਜਿਆ ਰੱਖਣੀ ਦੇ ਮੱਤ ਸਮਝਾਈਂ। ਬੁੱਢੀ ਦਾਦੀ ਆਂਢਣਾਂ ਗਵਾਂਢਣਾਂ ਸੱਦ ਲੈ ਆਈਂ। ਆਓ ਵੇਖੋ ਮੇਰਾ ਲਾਲ, ਚੱਲਿਆ ਕਰਨ ਕੜਮਾਈ। ਮਿਲ ਮਿਲ ਸਈਓ ਮੰਗਲ ਗਾਓ, ਦਿਓ ਪ੍ਰਭ ਪੂਰੇ ਨੂੰ ਵਧਾਈ। ਨੇਤਰ ਸੁਰਮਾ ਸਾਚੇ ਪਾਏ, ਉੱਠੇ ਤੇਰੀ ਭਰਜਾਈ। ਵਾਗ ਗੁੰਦਣ ਤੇਰੀ ਆਏ, ਮਾਂ ਤੇਰੀ ਦੀ ਜਾਈ। ਲਾਗੀਆਂ ਬ੍ਰਾਹਮਣਾ ਲੈ ਲੈ ਲਾਗ ਸਾਚਾ, ਤੇਲ ਤੇਰੀ ਮਾਤ ਚੋਵਣ ਆਈ। ਨੀਵਾਂ ਹੋ ਕੇ ਲੈ ਲੈ ਪਿਆਰ, ਪ੍ਰਭ ਉੱਚੀ ਘੋੜੀ ਦਿੱਤਾ ਚੜ੍ਹਾਈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, 16 ਮੱਘਰ ਤੇਰੀ ਪੂਰਨ ਆਸ ਕਰਾਈ। 16 ਸ਼ਿੰਗਾਰ ਤੇਰੇ ਤਨ ਪਹਿਨਾਏ, ਗੁਰਸਿੱਖਾਂ ਕੋਲੋਂ ਸੋਹੰਗ ਕੰਗਣ ਮੰਗ ਲੈ ਆਏ। ਪ੍ਰੇਮ ਰੰਗਣ ਤੇਰੀ ਹੱਥੀਂ ਮਹਿੰਦੀ ਲਾਏ, ਆਪਣੀ ਹੱਥੀਂ ਤੇਰਾ ਕੱਸੇ ਤੰਗਣ, ਬਾਹੋਂ ਪਕੜ ਆਪਣੀ ਹੱਥੀਂ ਉੱਤੇ ਆਪ ਚੜ੍ਹਾਏ। ਗਰੀਬ ਨਿਮਾਣੇ ਤੇਰੇ ਦਰ ਤੇ ਮੰਗਣ, ਨਾਮ ਭਿੱਛਿਆ ਪਾਉਂਦਾ ਜਾਈਂ। ਤੂਤੀਆਂ ਨਗਾਰੇ ਤੇਰੇ ਵੱਜਣ, ਸੋਹੰਗ ਗੀਤ ਗਾਉਂਦਾ ਜਾਵੀਂ। ਬੇਮੁਖਾਂ ਗਲ ਪਾਈਆਂ ਫਾਹੀਆਂ ਨੂੰ ਆਪਣੀ ਹੱਥੀਂ ਆਪ ਕਟਾਉਂਦਾ ਜਾਈਂ। ਮਾਤ ਲੋਕ ਦੀਆਂ ਝੂਠੀਆਂ ਛਾਈਆਂ ਨੂੰ ਸਾਰੇ ਦਾਗ ਆਪ ਮਿਟਾਉਂਦਾ ਜਾਵੀਂ। ਲਾਗ ਲੈਣ ਦਰ ਆਇਆਂ ਲਾਗੀਆਂ ਨਾਈਆਂ ਨੂੰ, ਗੁਰਸਿੱਖ ਨਾਈ ਆਪਣੇ ਆਪ ਬਣਾਉਂਦਾ ਜਾਵੀਂ।
ਸਾਚਾ ਸਿਹਰਾ ਬੰਨ੍ਹ ਦਸਤਾਰ, ਇੱਕ ਇੱਕ ਲੜੀ ਇੱਕ ਦੂਜੀ ਨਾਲ ਗੰਢਾਉਂਦਾ ਜਾਵੀਂ। ਸਾਚੀ ਕਰੀਂ ਇੱਕ ਵਿਚਾਰ, ਗੁਰਸਿੱਖਾਂ ਤਾਈਂ ਗੁਰਸਿੱਖ ਮਿਲਾਉਂਦਾ ਜਾਵੀਂ। ਆਪ ਚੁੱਕ ਲੈ ਜਾਵੀਂ ਆਪਣਾ ਸਾਰਾ ਭਾਰ, ਗੁਰਸੰਗਤ ਕੋਲੋਂ ਭਾਰ ਰਖਾਉਂਦਾ ਜਾਵੀਂ। ਆਪੇ ਜਾਵੀਂ ਸੱਚ ਦਰਬਾਰ, ਸਾਚੀ ਰੀਤ ਜਗਤ ਚਲਾਉਂਦਾ ਜਾਵੀਂ। ਦਰਸ਼ਨ ਕਰ ਜਾ ਨਿਰੰਕਾਰ, ਵਿੱਚ ਜੋਤੀ ਜੋਤ ਮਿਲਾਉਂਦਾ ਜਾਵੀਂ। ਮਾਤ ਲੋਕ ਨਾ ਆਉਣਾ ਦੂਜੀ ਵਾਰ, ਲੱਖ 84 ਫੰਦ ਕਟਾਉਂਦਾ ਜਾਵੀਂ। ਏਕਾਦਸੇ ਪਾਰ ਕਿਨਾਰ, ਆਪਣਾ ਪੰਧ ਆਪੇ ਮੁਕਾਉਂਦਾ ਜਾਵੀਂ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਚਰਨ ਸੇਵ ਕਰ ਸਾਚੇ ਸੱਚ ਕਮਾਉਂਦਾ ਜਾਵੀਂ। ਉੱਠ ਲਾਲ ਤੇਰੇ ਸਾਥੀ ਆਏ, ਸੋਹੰਗ ਰਥ ਸਾਚੀ ਵਥ ਸੰਗ ਲਿਆਏ। ਸਭਨਾਂ ਤਾਈਂ ਟੇਕ ਮੱਥ, ਮਾਤ ਲੋਕ ਦੀ ਭੁੱਲ ਬਖਸ਼ਾਈਂ। ਵੇਖੋ ਜਾਂਦਾ ਖਾਲੀ ਦੋਵੇਂ ਹੱਥ, ਨਾਲ ਕੁਛ ਨਾ ਜਾਏ। ਏਕਾ ਪ੍ਰਭ ਪੱਲੇ ਬੰਨ੍ਹੇ ਸਾਚੀ ਵਥ, ਦਾਤ ਦੂਸਰ ਕੋਈ ਨਾਹੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਪ ਬਹਾਏ ਸਾਚੇ ਥਾਏਂ। ਮਾਂ ਲਾਡਲੀ ਲਾਡ ਲਡਾਉਣਾ, ਲੋਰੀਆਂ ਦੇ ਦੇ ਚੁੱਪ ਕਰਾਉਣਾ, ਫੜ ਫੜ ਹੱਥੀਂ ਦੁੱਧ ਪਿਆਉਣਾ, ਰੋਜ਼ ਸਵੇਰੇ ਉੱਠ ਜਗਾਉਣਾ। ਉੱਠ ਮਨਜੀਤ ਕਰ ਕਾਇਆ ਸੀਤ, ਤੈਨੂੰ ਕਿੱਧਰੋਂ ਸੁੱਝੇ ਸੌਣਾ। ਮਹਾਰਾਜ ਸ਼ੇਰ ਸਿੰਘ ਸੱਚ ਚਲਾਈ ਰੀਤ, ਸੋਇਆ ਲਾਲ ਨਾ ਫੇਰ ਕਿਸੇ ਉਠਾਉਣਾ। ਗੂੜ੍ਹੀ ਨੀਂਦ ਆਪ ਸਵਾਇਆ, ਸਾਚਾ ਭੌਰ ਵਿੱਚੋਂ ਉਡਾਇਆ। ਮਿਰਤਕ ਲੋਥ ਆਪ ਬਣਾਇਆ, ਸਿੰਘ ਆਸਣ ਪ੍ਰਭ ਉੱਪਰ ਟਿਕਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਿਸ਼ਟ ਸਬਾਈ ਸਾਚਾ ਰਾਹ ਏਕ ਚਲਾਇਆ। ਪ੍ਰਭ ਕਰੇ ਖੇਲ ਨਿਆਰੀ, ਪਈ ਵੇਖੇ ਮਾਂ ਪਿਆਰੀ। ਪ੍ਰਭ ਕਰੇ ਖੇਲ ਨਿਆਰੀ, ਪਈ ਵੇਖੇ ਮਾਂ ਪਿਆਰੀ। ਬੈਠੀ ਅੱਗੇ ਸੱਚ ਦਰਬਾਰੀ, ਬੈਠਾ ਲਾਲ ਲਾ ਆਸਣ ਭਾਰੀ। ਸਿੰਘ ਸਿੰਘਾਸਨ ਮਿਲੀ ਸੱਚੀ ਸਰਦਾਰੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਪ ਲਪੇਟੇ ਸ਼ਬਦ ਸਰੂਪੀ ਵਿੱਚ ਪਟਾਰੀ। ਸ਼ਬਦ ਸਰੂਪੀ ਦੇਵੇ ਚਾਦਰ, ਕਿਰਪਾ ਕਰੇ ਹਰ ਕਰਤਾ ਕਾਦਰ। ਘਰ ਲੈ ਜਾਏ ਕਰ ਕਰ ਆਦਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਏਕਾ ਉੱਪਰ ਰਖਾਏ ਵਿੱਚ ਮਾਤ ਚਿੱਟੀ ਚਾਦਰ। ਚਿੱਟੀ ਚਾਦਰ ਸੱਚ ਸੁਗਾਤ, ਦਿਨੇ ਬਣਾਈ ਮਾਤ ਰਾਤ। ਕਾਇਆ ਤੁੱਟਾ ਝੂਠਾ ਨਾਥ, ਵਿੱਚੋਂ ਉੱਡਿਆ ਜੋ ਬੈਠਾ ਰਹੇ ਵਿੱਚ ਇਕਾਂਤ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਰਬ ਦੇਵੇ ਆਤਮ ਸ਼ਾਂਤ। ਸੋਇਆ ਪੂਤ ਸਿੰਘ ਮਨਜੀਤ, ਨਾ ਰੋਏ ਮਾਂ Kaur Raninjit. ਸੋਇਆ ਪੂਤ ਸਿੰਘ ਮਨਜੀਤ, ਨਾ ਰੋਏ ਮਾਂ Kaur Raninjit. ਪ੍ਰਭ ਬਖਸ਼ੇ ਚਰਨ ਸਾਚੀ ਪ੍ਰੀਤ, ਸਾਚਾ ਲਾਲ ਗਿਆ ਜਗ ਨੂੰ ਜੀਤ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੀਤਲ ਸੀਤ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਰੋੜ 33 ਤੇਰੀ ਸ਼ਰਨ ਲਗਾਏ ਘੇਰ ਘੇਰ। ਇੰਦ ਇੰਦਰਾਸਨ ਜਾਏ ਤਜ ਸਿੰਘ ਮਨਜੀਤ।
ਉੱਠ ਚੜ੍ਹ ਜਾ ਭੱਜ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਕਰੋੜ 33 ਤੇਰੀ ਸ਼ਰਨ ਲਗਾਏ ਘੇਰ ਘੇਰ। ਇੰਦ ਇੰਦਰਾਸਨ ਜਾਏ ਤਜ। ਸਿੰਘ ਮਨਜੀਤ, ਉੱਠ ਚੜ੍ਹ ਜਾ ਭੱਜ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।